ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਹੋਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਆਪਦੇ ਵਾਸਤੇ। ਤੇ ਇਹਦੇ ਵਾਸਤੇ ਆਪਾਂ ਸਿਲਾਈ ਤੇ 26 ਕੁੰਡੇ ਪਾਏ ਆ ਜੀ। ਤੇ 26 ਕੁੰਡੇ ਪਾ ਕੇ ਆਪਾਂ ਉਲਟੀ ਸਿਲਾਈ ਆਪਾਂ ਬਣਾ ਲਈ। ਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ ਹਾਂ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ ਤੇ ਜਲਦੀ ਵੀ ਬਹੁਤ ਬਣਦਾ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਦੇਖਣ ਵਾਲੇ ਜ਼ਰੂਰ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਲੈਣ ਜੀ। ਤੇ ਆਪਣੇ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਤੇ subscribe ਵੀ। ਤੇ ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, 2, 3। ਇੱਥੇ ਆਪਾਂ ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਧਾਗਾ ਆਪਣੇ ਵੱਲ ਹੀ ਰਹਿਣ ਦੇਵਾਂਗੇ। 1, 2, 3, 4 ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਆਹ ਆਪਣਾ ਇੱਕ ਡਿਜ਼ਾਈਨ ਹੋ ਗਿਆ ਜੀ। 2, 4, 6, 8 ਤੇ 9 ਕੁੰਡੇ ਹੋ ਗਏ। 9 ਕੁੰਡਿਆਂ ਦਾ ਆਪਣਾ ਇੱਕ ਡਿਜ਼ਾਈਨ ਹੋ ਗਿਆ ਜੀ। ਫਿਰ ਤੋਂ ਧਾਗਾ ਆਪਣੇ ਵੱਲ ਕਰਾਂਗੇ। 1, 2, 3 ਕੁੰਡੇ ਉਲਟੇ, ਇੱਥੇ ਦੋਵਾਂ ਦਾ ਇੱਕ, ਧਾਗਾ ਆਪਣੇ ਵੱਲ ਹੀ ਰਹਿਣ ਦੇਵਾਂਗੇ। ਤੇ ਇਸ ਤਰ੍ਹਾਂ ਕਰਕੇ ਆਪਾਂ ਇੱਥੇ ਕੁੰਡਾ ਜਿਹੜਾ ਘਟਾਇਆ ਆਇਆ ਸੀ ਇੱਥੇ ਆਪਾਂ ਵਧਾ ਲੈਣਾ ਜੀ। ਚਾਰ ਕੁੰਡੇ ਸਿੱਧੇ ਬਣਾਵਾਂਗੇ, 2, 3, 4। ਫਿਰ ਧਾਗਾ ਆਪਣੇ ਵੱਲ ਕਰਾਂਗੇ। ਤਿੰਨ ਕੁੰਡੇ ਤਾਂ ਆਪਾਂ ਇਕੱਲੇ ਇਕੱਲੇ ਬਣਾਵਾਂਗੇ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਧਰ ਆਪਣਾ ਇਹ ਡਿਜ਼ਾਈਨ ਇੱਧਰਲੀ ਸਾਈਡ ਸਟਾਰਟ ਹੋ ਜਾਊਗਾ। ਤੇ ਹੁਣ ਆਪਾਂ ਧਾਗਾ ਇੱਥੇ ਹੀ ਰੱਖਾਂਗੇ ਇੱਧਰ ਆਪਣੇ ਵੱਲ, ਤੇ ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਇਹ ਆਪਾਂ ਤਾਂ ਇੱਕ ਕੁੰਡਾ ਰੱਖਿਆ ਹੈਗਾ ਸਿੱਧਾ ਵੀ ਚਲੋ ਅੱਗੇ ਆਪਾਂ ਜਦੋਂ ਡਿਜ਼ਾਈਨ ਬਣਾਉਣਾ ਤਾਂ ਆਪਣੇ ਚਾਰ ਕੁੰਡੇ ਪੈਣੇ ਆ ਜੀ ਇੱਧਰ, ਤੇ ਆਪਾਂ ਇੱਕ ਕੁੰਡਾ ਰੱਖ ਲਿਆ ਤਾਂ ਕਿ ਇਹ ਡਿਜ਼ਾਈਨ ਇੱਧਰ ਨੂੰ ਬਣਦਾ ਜਾਊਗਾ। ਇਹ ਆਪਣੀ ਇੱਕ ਸਿਲਾਈ ਬਣ ਗਈ, ਦੂਜੀ ਸਿਲਾਈ ਆ ਗਈ ਆਪਣੀ। ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ। ਆਹ ਵਾਲਾ ਜਿਹੜਾ ਕੁੰਡਾ ਹੈਗਾ ਇਹ ਆਪਾਂ ਇੱਧਰੋਂ ਸਿੱਧਾ ਬਣਾਵਾਂਗੇ। ਜਿਹੜੇ ਆਪਣੇ ਆਹ ਤਿੰਨ ਕੁੰਡੇ ਆਪਾਂ ਇਹਨਾਂ ਦੇ ਨਾਲ, ਸੌਰੀ ਚਾਰ ਕੁੰਡੇ ਆ, ਇਹਨਾਂ ਦੇ ਨਾਲ ਆਪਾਂ ਬਣਾ ਲੈਣੇ। ਆਪਾਂ ਪੰਜ, ਇੱਕ ਕੁੰਡਾ ਉਲਟਾ ਬਣਾਇਆ ਇੱਕ ਤਾਰ ਕੇ, ਤੇ ਪੰਜ ਕੁੰਡੇ ਆਪਾਂ ਇਹ ਉਲਟੇ ਪਾਸੇ ਸਿੱਧੇ ਬਣਾ ਲਏ। ਚਾਰ ਕੁੰਡੇ ਉਲਟੇ, ਹੁਣ ਆਪਣਾ ਜਿਹੜਾ ਵਲ ਪਾਇਆ ਸੀ ਕੁੰਡਾ ਆ ਗਿਆ, ਧਾਗਾ ਪਿੱਛੇ ਕਰਾਂਗੇ, ਇਹਨੂੰ ਆਪਾਂ ਸਿੱਧਾ ਬਣਾਵਾਂਗੇ ਇੱਧਰੋਂ। 2, 3, 4, ਇੱਥੇ ਆਪਣੇ 5 ਕੁੰਡੇ ਹੋ ਗਏ ਜੀ। ਹੁਣ 4 ਕੁੰਡੇ ਉਲਟੇ, ਆਪਣਾ ਧਾਗਾ ਕੁੰਡਾ ਆਪਣਾ ਵਧਿਆ ਹੋਇਆ ਆ ਗਿਆ, ਧਾਗਾ ਪਿੱਛੇ ਕਰਾਂਗੇ, ਇਹਨੂੰ ਆਪਾਂ ਸਿੱਧਾ ਬਣਾਵਾਂਗੇ। 2, 3, 4, 5 ਕੁੰਡੇ ਆਪਾਂ ਸਿੱਧੇ ਬਣਾ ਲਏ, ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਤੀਜੀ ਸਿਲਾਈ ਆਪਣੀ, ਇੱਥੇ ਆਪਾਂ 2 ਕੁੰਡੇ ਬਣਾਵਾਂਗੇ ਜੀ ਉਲਟੇ। ਹੁਣ ਪਹਿਲਾਂ ਆਪਾਂ 3 ਬਣਾਏ ਸੀ, ਹੁਣ ਆਪਾਂ 2 ਬਣਾਵਾਂਗੇ, ਅਗਲੇ ਦੋਵਾਂ ਦਾ ਇੱਕ ਕਰਾਂਗੇ, ਦੋਵਾਂ ਦਾ ਇੱਕ ਕਰਤਾ। ਹੁਣ ਆਪਾਂ ਧਾਗਾ ਪਿੱਛੇ ਕਰਾਂਗੇ, ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ ਜੀ, ਧਾਗਾ ਪਿੱਛੇ ਕਰਾਂਗੇ, ਸੌਰੀ। ਹੁਣ ਜਿਹੜੇ ਆਪਣੇ ਆਹ 4 ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਤਾਰ ਕੇ ਤੇ ਐਂ ਦੋ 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 ਕੁੰਡੇ ਆਪਾਂ ਐਂ ਅੱਗੇ ਪਿੱਛੇ ਕਰਾਂਗੇ। ਤੇ ਇਹਨਾਂ ਨੂੰ ਆਪਾਂ ਫਿਰ ਸਿੱਧੇ ਬਣਾ ਲਵਾਂਗੇ। ਫਿਰ ਧਾਗਾ ਆਪਣੇ ਵੱਲ ਕਰਾਂਗੇ, 2 ਕੁੰਡੇ ਉਲਟੇ, ਇੱਥੇ ਇਹਨਾਂ ਦੋਵਾਂ ਦਾ ਇੱਕ ਕਰਾਂਗੇ, ਧਾਗਾ ਪਿੱਛੇ ਕਰਕੇ ਆਹ ਵਾਲਾ ਕੁੰਡਾ ਹੁਣ ਆਪਾਂ ਉਲਟਾ ਬਣਾਵਾਂਗੇ। ਇੱਥੇ ਆਪਾਂ ਵਲ ਫੇਰ ਪਾਉਣਾ, ਇਹ ਜਿਹੜਾ ਆਪਾਂ ਕੁੰਡਾ ਘਟਾਇਆ ਉਹ ਆਪਾਂ ਇਸ ਤਰ੍ਹਾਂ ਵਧਾ ਲੈਣਾ ਹੈ। ਆਹ ਵਾਲੇ 4 ਕੁੰਡੇ ਆਪਾਂ ਫਿਰ ਇਸ ਤਰ੍ਹਾਂ ਉਤਾਰ ਕੇ ਦੋ ਦੋ ਕੁੰਡੇ ਇਸ ਤਰ੍ਹਾਂ ਅੱਗੇ ਪਿੱਛੇ ਕਰ ਲਵਾਂਗੇ ਤੇ ਇਹਨਾਂ ਨੂੰ ਸਿੱਧੇ ਬਣਾ ਲਾਂਗੇ। 2 ਕੁੰਡੇ ਉਲਟੇ ਬਣਾਵਾਂਗੇ, ਦੋਵਾਂ ਦਾ ਇੱਕ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਲਟਾ, ਇਹ 2 ਕੁੰਡੇ ਆਪਾਂ ਇਹ ਸਿੱਧੇ ਬਣਾ ਲਵਾਂਗੇ। ਉਲਟੀ ਸਾਈਡ ਆ ਗਈ ਜੀ, ਇੱਕ ਕੁੰਡਾ ਉਲਟਾ ਬਣਾਵਾਂਗੇ। ਹੁਣ ਆਪਾਂ ਬਣਾਵਾਂਗੇ 1, 2, 3, 4, ਇੱਥੇ ਆਪਣੇ ਕੁੰਡੇ ਬਣਨੇ ਆ ਜਿਹੜੇ ਇਹ 5 ਬਣਨੇ ਆ ਜੀ। ਉਲਟੀ ਸਾਈਡ ਸਿੱਧੇ ਕੁੰਡੇ ਆਪਣੇ 5 ਹੋਣਗੇ, 4 ਕੁੰਡੇ ਉਲਟੇ, ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ ਫਿਰ ਤੋਂ। ਉਲਟੀ ਸਿਲਾਈ ਆਪਾਂ ਬਣਾ ਲਈ ਸੀਗੀ। ਹੁਣ ਆਪਾਂ ਇੱਥੇ ਬਣਾਵਾਂਗੇ ਜੀ ਇੱਕ ਕੁੰਡਾ ਉਲਟਾ, ਅਗਲੇ ਦੋਵਾਂ ਦਾ ਕਰਾਂਗੇ ਇੱਕ, ਤੇ ਇੱਥੇ ਵਲ ਪਾ ਕੇ ਹੁਣ ਆਪਾਂ ਅੱਗੇ ਦੋ ਕੁੰਡੇ ਬਣਾਵਾਂਗੇ ਜੀ ਉਲਟੇ, ਚਾਰ ਕੁੰਡੇ ਸਿੱਧੇ। ਆਪਣੀ ਪੰਜਵੀਂ ਸਿਲਾਈ ਹੋ ਗਈ ਹੈ ਜੀ। ਫਿਰ ਇੱਕ ਕੁੰਡਾ ਸਿੱਧਾ, ਜਿਹੜੇ ਆਪਣੇ ਕੋਲੇ ਉਲਟੇ ਕੁੰਡੇ ਸੀ ਹੁਣ ਆਪਣੇ ਇਹ ਘਟਦੇ ਜਾਣਗੇ। ਪਹਿਲਾਂ ਆਪਾਂ ਤਿੰਨ ਬਣਾਏ ਸੀ, ਫਿਰ ਦੋ ਬਣਾਏ, ਹੁਣ ਇੱਕ, ਦੋਵਾਂ ਦਾ ਇੱਕ, ਧਾਗਾ ਪਿੱਛੇ ਕਰਕੇ ਦੋ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ, ਆਪਣੀਆਂ 6 ਸਿਲਾਈਆਂ ਕੰਪਲੀਟ ਹੋ ਗਈਆਂ ਜੀ। ਹੁਣ ਆਪਣੀ ਜਿਵੇਂ ਪਹਿਲੀ ਰੋ ਬਣੀ ਸੀ ਉਸੇ ਤਰ੍ਹਾਂ ਹੀ ਹੁਣ ਆਪਣਾ ਡਿਜ਼ਾਈਨ ਫੇਰ ਬਣੂਗਾ। ਇੱਥੇ ਆਪਾਂ ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ। ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ ਡਿਜ਼ਾਈਨ ਦੀ, ਉਹੀ ਸਿਲਾਈ ਆਪਣੀ ਫੇਰ ਚੱਲ ਪਈ ਜੀ। ਤਿੰਨ ਕੁੰਡੇ ਆਪਾਂ ਬਣਾ ਲਏ, ਦੋਵਾਂ ਦਾ ਇੱਕ, ਧਾਗਾ ਪਿੱਛੇ ਕਰਾਂਗੇ, ਨਾ ਸੌਰੀ, ਧਾਗਾ ਇੱਥੇ ਹੀ ਰੱਖਾਂਗੇ ਆਪਾਂ। ਤੇ ਹੁਣ ਆਪਾਂ ਚਾਰ ਕੁੰਡੇ ਸਿੱਧੇ ਬਣਾਵਾਂਗੇ ਜੀ। ਆਪਣੀ ਫਸਟ ਸਿਲਾਈ ਬਣ ਗਈ ਜੀ ਡਿਜ਼ਾਈਨ ਦੀ। ਆ ਲਓ ਜੀ, ਆਪਾਂ ਨਾ ਆਹ ਦੋ ਡਿਜ਼ਾਈਨ ਇੱਕ ਆਪਾਂ ਦੱਸਿਆ ਸੀ ਤੇ ਇਹਦੇ 'ਤੇ ਆਪਾਂ ਨਹੀਂ ਦੱਸਿਆ ਸੀ, ਆਹ ਵੀ ਆਪਾਂ ਬਣਾ ਲਿਆ। ਮੈਂ ਥੰਬਨੇਲ ਹੋਰ ਨਹੀਂ ਬਣਾਇਆ, ਆਪਾਂ ਇਸੇ 'ਤੇ ਤੁਹਾਨੂੰ ਦੱਸ ਦਿੰਦੇ ਹਾਂ। ਅਗਲਾ ਡਿਜ਼ਾਈਨ ਆਪਾਂ ਹੁਣ ਦੱਸ ਦਿੰਦੇ ਤੁਹਾਨੂੰ ਫਿਰ।
ਇੱਕ ਕੁੰਡਾ ਆਪਾਂ ਉਤਾਰਿਆ, ਇੱਕ, ਦੋ ਕੁੰਡੇ ਉਲਟੇ ਬਣਾਵਾਂਗੇ ਆਪਾਂ। ਪਹਿਲੀ ਜਾਲੀ ਆਪਾਂ ਇੱਥੇ ਬਣਾ ਲਈ ਹੈ ਜੀ। ਜਦੋਂ ਆਪਾਂ ਆਹ ਕੁੰਡੇ ਬਦਲਨੇ ਆ, ਆਪਣੇ ਦੂਜੀ ਜਾਲੀ ਦੇ ਬਰਾਬਰ ਇਹ ਕੁੰਡੇ ਬਦਲੇ ਜਾਣਗੇ ਜੀ। ਮੈਂ ਇਸੇ ਵਾਸਤੇ ਦੂਹਰੀ ਵਾਰ ਦੱਸਣ ਲੱਗੀ ਹਾਂ। ਆਹ ਦੇਖੋ, ਪਹਿਲਾਂ ਆਪਾਂ ਜਾਲੀ ਬਣਾ ਲਈ ਸੀਗੀ ਇੱਕ, ਉਦੋਂ ਆਪਾਂ ਆਹ ਪਲੇਨ ਹੀ ਕੁੰਡੇ ਬਣਾ ਲਏ। ਜਦੋਂ ਆਪਾਂ ਦੂਜੀ ਸਿਲਾਈ ਬਣਾਉਣੀ ਆ ਆਹ ਵਾਲੀ ਡਿਜ਼ਾਇਨ ਦੀ, ਦੂਜੀ ਵਾਰ ਜਦੋਂ ਆਪਾਂ ਜਾਲੀ ਪਾਉਣੀ ਆ, ਉਦੋਂ ਆਪਾਂ ਆਹ ਕੁੰਡੇ ਬਦਲ ਲੈਣੇ ਆ। ਇੱਥੇ ਹੁਣ ਮਾੜਾ ਜਿਹਾ ਧਿਆਨ ਨਾਲ ਸਮਝ ਲਿਓ ਕਿ ਜਦੋਂ ਆਪਾਂ ਦੂਜੀ ਜਾਲੀ ਬਣਾਉਣੀ ਆ, ਦੇਖੋ ਇਹ ਦੂਜੀ ਜਾਲੀ ਬਣੀ ਆ, ਇਹਦੇ ਨਾਲ ਆਪਾਂ ਆਹ ਕੁੰਡੇ ਬਦਲੇ ਆ। ਦੋ ਕੁੰਡੇ ਉਲਟੇ, ਦੋਵਾਂ ਦਾ ਇੱਕ, ਧਾਗਾ ਪਿੱਛੇ ਕਰਕੇ ਹੁਣ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ। ਆਹ ਵਾਲੇ ਚਾਰ ਕੁੰਡੇ ਫਿਰ ਆਪਾਂ ਇਸ ਤਰ੍ਹਾਂ ਬਦਲ ਲਵਾਂਗੇ, ਦੋ ਕੁੰਡੇ ਇੱਧਰ, ਦੋ ਉੱਧਰ, ਇਹ ਸਿੱਧੇ ਬਣਾ ਲਾਂਗੇ। ਇਹ ਆਪਣੇ ਡਿਜ਼ਾਈਨ ਦੀ ਪੰਜਵੀਂ ਸਿਲਾਈ ਹੈ ਜੀ। ਸੌਰੀ, ਦੂਜੀ ਸਿਲਾਈ ਹੈ ਜੀ, ਗਲਤੀ ਹੋ ਗਈ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਉਲਟਾ ਤੇ ਇੱਕ, ਦੋਨੇ ਆਹ ਸਿੱਧੇ ਬਣਾ ਲਵਾਂਗੇ। ਤੇ ਹੁਣ ਆਪਾਂ ਆਹ ਪੂਰੀ ਸਿਲਾਈ ਜਿਵੇਂ ਦੇ ਕੁੰਡੇ ਆਪਣੇ ਕੋਲ ਹੈਗੇ, ਜਿਵੇਂ ਆਪਾਂ ਪਿੱਛੇ ਬਣਾਏ ਸੀ, ਉਸੇ ਤਰ੍ਹਾਂ ਬਣਾ ਲੈਣੀ ਹੈ ਜੀ। ਤੇ ਆਹੀ ਆਪਾਂ 6-6 ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਸੋਹਣਾ ਜਿਹਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਜੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਬਹੁਤ ਪਸੰਦ ਆਊਗੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ, ਤੇ ਸਪੋਰਟ ਕਰੋ ਜੀ ਆਪਣੇ ਚੈਨਲ ਨੂੰ। ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ subscribe ਜੀ, ਵਾਰੀ ਵਾਰੀ ਕਹਿੰਦੀ ਹਾਂ ਤੁਹਾਨੂੰ ਮੈਂ। ਤੇ ਦੇਖੋ ਜੀ, ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤੇ ਸੌਖਾ ਕਿੰਨਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।